ਅੱਜ ਹੁਸ਼ਿਆਰਪੁਰ ਦੇ ਮਿਨੀ ਸਕੱਤਰੇਤ ਦੇ ਬਾਹਰ ਮੇਨ ਸੜਕ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਕੇਂਦਰ ਸਰਕਾਰ ਵਿਰੁੱਧ ਰੋਸ ਧਰਨਾ ਦਿੱਤਾ ਗਿਆ। ਇਸ ਮੌਕੇ ਕਮੇਟੀ ਵੱਲੋਂ ਕੇਂਦਰ ਸਰਕਾਰ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕਰਦਿਆਂ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਕਿਸਾਨਾਂ ਲਈ ਜੋ ਬਿੱਲ ਲਿਆਂਦਾ ਜਾ ਰਿਹਾ ਹੈ, ਉਹ ਪੂਰੀ ਤਰ੍ਹਾਂ ਕਿਸਾਨਾਂ ਦੇ ਵਿਰੁੱਧ 'ਚ ਹੈ। ਆਗੂਆਂ ਨੇ ਕਿਹਾ ਕਿ ਕਿਸਾਨਾਂ ਵੱਲੋਂ ਬਿੱਲ ਨੂੰ ਰੱਦ ਕਰਾਉਣ ਲਈ ਜੇਲ੍ਹ ਭਰੋ ਅੰਦੋਲਨ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ ਤੇ ਜੇਕਰ ਕੇਂਦਰ ਸਰਕਾਰ ਬਿੱਲ ਨੂੰ ਰੱਦ ਨਹੀਂ ਕਰਨਾ ਚਾਹੁੰਦੀ ਤਾਂ ਕਿਸਾਨਾਂ ਨੂੰ ਜੇਲ੍ਹਾਂ 'ਚ ਪਾ ਦੇਵੇ। ਉਹਨਾਂ ਕਿਹਾ ਕਿ ਜਦ ਤੱਕ ਕੇਂਦਰ ਸਰਕਾਰ ਵੱਲੋਂ ਇਹ ਬਿੱਲ ਰੱਦ ਨਹੀਂ ਕੀਤਾ ਜਾਂਦਾ, ਤਦ ਤੱਕ ਕਿਸਾਨਾਂ ਵੱਲੋਂ ਰੋਸ ਪ੍ਰਦਰਸ਼ਨ ਜਾਰੀ ਰਹਿਣਗੇ। ਉਹਨਾਂ ਕਿਹਾ ਕਿ ਸਰਕਾਰ ਕਿਸਾਨ ਦੇ ਗੰਨੇ ਦੀ ਫਸਲ ਦੀ ਬਕਾਇਆ ਰਾਸ਼ੀ ਉਹਨਾਂ ਨੂੰ ਜਲਦ ਮੁਹੱਈਆ ਕਰਾਵੇ, ਜੋ ਕਿਸਾਨਾਂ ਨੂੰ ਇੱਕ ਵੱਡੀ ਰਾਹਤ ਦੇ ਸਕਦਾ ਹੈ। ਉਹਨਾਂ ਕਿਹਾ ਕਿ ਸਰਕਾਰ ਵੱਲੋਂ ਬਿਜਲੀਆਂ ਦੇ ਅਦਾਰਿਆਂ ਦਾ ਨਿੱਜੀਕਰਨ ਕਰਕੇ ਸੂਬਾ ਵਾਸੀਆਂ ਲੋਕਾਂ ਨਾਲ ਧੱਕਾ ਕੀਤਾ ਜਾ ਰਿਹਾ ਹੈ।
ਲਈ ਸੈਂਟਰ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜ਼ਮੀਨਾਂ ਦੇ ਕਾਰਪੋਰੇਟ ਘਰਾਣਿਆਂ ਦੇ ਕਬਜ਼ੇ ਕਰਾਉਣ ਲਈ ਸੈਂਟਰ ਸਰਕਾਰ ਮੁਰਦਾਬਾਦ!
ਰਣਜੀਤ ਸਿੰਘ ਜੀ, ਕੀ ਅੱਜ ਦਾ ਧਰਨੇ ਦਾ ਮਕਸਦ ਤੁਹਾਡੇ?
ਜਿਹੜੇ ਤਿੰਨ ਆਰਡੀਨੈਂਸ ਆਏ ਜੀ, ਅਸੀਂ ਉਹਨਾਂ ਦੇ ਖਿਲਾਫ ਇਹ ਧਰਨਾ ਲੈ ਕੇ ਆਏ ਜੀ।
ਕੀ ਆਰਡੀਨੈਂਸ ਹੈ, ਕੀ ਤੁਸੀਂ ਚਾਹੁੰਦੇ ਹੋ?
ਅਸੀਂ ਇਹ ਚਾਹੁੰਦੇ ਵੀ ਜਿਹੜਾ ਮੰਡੀ ਦਾ ਸਮਰਥਨ ਮੁੱਲ ਹੈ ਉਹ ਬੰਦ ਨਾ ਕੀਤਾ ਜਾਵੇ, ਮੰਡੀ ਬੋਰਡ ਨਾ ਤੋੜਿਆ ਜਾਵੇ, ਜਿਹੜੀ ਕਿਸਾਨਾਂ ਦੀ ਜ਼ਮੀਨ ਇਹ ਠੇਕੇ ਰਾਹੀਂ ਹਥਿਆਉਣੀ ਚਾਹੁੰਦੇ ਉਹ ਨਾ ਹਥਿਆਉਣ।
ਠੀਕ ਹੈ।
ਇਹ ਸਾਡੀਆਂ ਮੇਨ ਮੰਗਾਂ ਜੀ।
ਅੱਜ ਤੁਸੀਂ ਜੇਲ੍ਹ ਭਰੋ ਅੰਦੋਲਨ ਲਈ ਆਏ ਹੋ।
ਹਾਂਜੀ।
ਕਿੰਨੇ ਦਿਨ ਇਹ ਧਰਨਾ ਚੱਲੂਗਾ ਤੇ?
ਜਦ ਤੱਕ ਸਾਨੂੰ ਪੰਜਾਬ ਤੋਂ ਉੱਪਰੋਂ ਕੋਈ ਸਾਡੀ ਜਥੇਬੰਦੀ ਹੁਕਮ ਨਹੀਂ ਕਰਦੀ, ਤਦ ਤੱਕ ਇਹ ਧਰਨਾ ਜਾਰੀ ਰਹੂਗਾ।
ਹਾਂਜੀ ਸਰ, ਅੱਜ ਦੇ ਧਰਨੇ ਬਾਰੇ।
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸੀਨੀਅਰ ਮੀਤ ਪ੍ਰਧਾਨ ਸੁਰਿੰਦਰ ਸਿੰਘ ਚੌਟਾਲਾ ਬੋਲ ਰਿਹਾ। ਅੱਜ ਅਸੀਂ ਡੀਸੀ ਹੁਸ਼ਿਆਰਪੁਰ ਦੇ ਸਾਹਮਣੇ ਧਰਨਾ ਲਾ ਕੇ ਬੈਠੇ ਹਾਂ ਤੇ ਸਾਡਾ ਜੇਲ੍ਹ ਭਰੋ ਅੰਦੋਲਨ ਆ। ਇਹ ਧਰਨਾ ਜਿਹੜਾ ਵਾ ਸਾਰੇ ਪੰਜਾਬ ਦੇ 10 ਡੀਸੀਆਂ ਦੇ ਅਗਾੜੀ ਲੱਗੇ ਇਸ ਵੇਲੇ ਜਾਰੀ ਆ। ਉੱਥੋਂ ਵੀ ਜਥੇ ਅਸੀਂ ਪੇਸ਼ ਕਰਤੇ ਆ ਜੇਲ੍ਹ ਭਰੋ, ਤੇ ਇੱਥੋਂ ਵੀ ਜਥਾ 11 ਬੰਦਿਆਂ ਦਾ ਅਸੀਂ ਪੇਸ਼ ਕਰਾਂਗੇ। ਇਹਨਾਂ ਗੱਲਾਂ ਨੂੰ ਲੈ ਕੇ ਵੀ ਜਿਹੜੀ ਕੇਂਦਰ ਸਰਕਾਰ ਨੇ ਜਿਹੜੇ ਆਰਡੀਨੈਂਸ ਤਿੰਨ ਖੇਤੀ ਮੰਡੀ ਤੋੜਨ ਵਾਲੇ ਤੇ ਜ਼ਰੂਰੀ ਵਸਤਾਂ ਵਾਲਾ ਜਿਹੜਾ ਆਰਡੀਨੈਂਸ ਆ, ਇਸੇ ਨਾਲ ਐਮਐਸਪੀ ਤੋੜਨ ਵਾਲੇ ਜਿਹੜੇ ਆਰਡੀਨੈਂਸ ਜਾਰੀ ਕੀਤੇ ਆ ਤੇ ਨਾਲ ਪੰਜਾਬ ਦਾ ਜਿਹੜਾ ਬਿਜਲੀ ਬੋਰਡ ਆ, ਉਹਨੂੰ ਕੇਂਦਰ ਦੇ ਥੱਲੇ ਲੈ ਕੇ ਜਾ ਰਹੀ ਆ। ਇਹਨਾਂ ਮੰਗਾਂ ਨੂੰ ਲੈ ਕੇ, 681 ਕਰੋੜ ਰੁਪਈਆ ਗੰਨੇ ਦਾ ਬਕਾਇਆ ਖਲੋਤਾ, ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਇਹ ਡੀਸੀ ਦਫ਼ਤਰ ਦੇ ਸਾਹਮਣੇ ਬੈਠੇ ਆ ਤੇ ਇੱਥੋਂ ਜਥਾ 11 ਕਿਸਾਨਾਂ ਦਾ ਜਥਾ ਪੇਸ਼ ਕਰਨ ਲੱਗੇ ਡੀਸੀ ਦੇ ਸਾਹਮਣੇ। ਇਸ ਕਰਕੇ ਵੀ ਇਹਨਾਂ ਨੂੰ ਜੇਲ੍ਹ ਦੇ ਵਿੱਚ ਖੜੋ, ਜੇ ਆਰਡੀਨੈਂਸ ਉਹਨੇ ਵਾਪਸ ਨਹੀਂ ਕਰਨੇ ਤੇ ਪੰਜਾਬ ਦੇ ਕਿਸਾਨਾਂ ਨੂੰ ਜੇਲ੍ਹ ਦੇ ਵਿੱਚ ਲੈ ਜੇ ਕੇਂਦਰ ਸਰਕਾਰ। ਹੁਣ ਇਹ ਕੀ ਕਰਦੇ ਅੱਗੇ? ਅਸੀਂ ਕਹਾਂਗੇ ਵੀ ਇੱਥੇ ਬਹਿ ਕੇ ਮੁਚਲਕੇ ਭਰੇ ਜਾਣ, ਜਿਹੜਾ ਸੰਬੰਧਿਤ ਥਾਣਾ ਵਾ ਜਾਂ ਡੀਐਸਪੀ ਮੌਕੇ ਤੇ ਆਉਣ ਤੇ ਮੁਚਲਕੇ ਭਰ ਕੇ ਸਾਡੇ ਬੰਦਿਆਂ ਨੂੰ, ਸਾਡੇ ਕਿਸਾਨਾਂ ਨੂੰ ਜੇਲ੍ਹ ਦੇ ਵਿੱਚ ਖੜਿਆ ਜਾਵੇ। ਤੇ ਇਹ ਜੇਲ੍ਹ ਭਰੋ ਜਿਹੜਾ ਅੰਦੋਲਨ ਆ, ਇੱਥੇ ਬਹਿ ਕੇ ਅਸੀਂ ਲਗਭਗ ਲਗਾਤਾਰ ਜਾਰੀ ਰੱਖਾਂਗੇ ਜਿੰਨਾ ਚਿਰ ਕੇਂਦਰ ਦੀ ਮੋਦੀ ਸਰਕਾਰ ਜਿਹੜੀ ਆ, ਹੁਣ ਅਗਲੇ ਦਿਨਾਂ ਦੇ ਵਿੱਚ ਇਹ ਪਾਰਲੀਮੈਂਟ ਦਾ ਸੈਸ਼ਨ ਬਹਿਣ ਵਾਲਾ, ਉਹ ਆਰਡੀਨੈਂਸਾਂ ਨੂੰ ਕਾਨੂੰਨ ਬਣਾਉਣਾ ਚਾਹੁੰਦੀ ਆ ਸਰਕਾਰ, ਤੇ ਅਸੀਂ ਕਹਿੰਦੇ ਉਹ ਕਾਨੂੰਨ ਨਾ ਬਣਨ ਤੇ ਉਹ ਆਰਡੀਨੈਂਸ ਮੁੱਢੋਂ ਰੱਦ ਹੋਣ, ਤੇ ਨਾਲ ਜਿਹੜਾ ਬਿਜਲੀ ਸੋਧ ਬਿੱਲ ਆ ਇਹ ਵੀ ਰੱਦ ਹੋਵੇ। ਜੇ ਰੱਦ ਨਹੀਂ ਸਰਕਾਰ ਕਰਦੀ ਤੇ ਪੰਜਾਬ ਦੇ ਜਿਹੜੇ ਲੋਕ ਆ, ਗਰੀਬਾਂ ਨੂੰ 200 ਯੂਨਿਟ ਦੀ ਮਾਫੀ ਮਿਲਦੀ ਆ, ਉਹ ਜਾਣੀ ਆ, ਕਿਸਾਨਾਂ ਨੂੰ ਜਿਹੜੀ ਖੇਤੀ ਮੋਟਰਾਂ ਦੀ ਮਾਫੀ ਮਿਲਦੀ ਆ ਥੋੜ੍ਹੀ ਬਾਹਲੀ, ਉਹ ਜਾਣੀ ਆ। ਤੇ ਬਹੁਤ ਖਤਰਨਾਕ ਮੁੱਦੇ ਆ, ਇਹਨਾਂ ਮੁੱਦਿਆਂ ਨੂੰ ਲੈ ਕੇ ਅਸੀਂ ਬੈਠੇ ਆ। ਤੇ ਜਦੋਂ ਜਥਾ ਅਸੀਂ ਪੇਸ਼ ਕਰਨ ਲੱਗੇ ਆ, ਅਸੀਂ ਕਹਿੰਦੇ ਵੀ ਉਹ ਜਿਹੜਾ ਜਥਾ ਹੁਣੇ ਹੀ ਥੋੜ੍ਹੇ ਚਿਰ ਵਿੱਚ ਅਸੀਂ ਜਥਾ ਪੇਸ਼ ਕਰਾਂਗੇ ਤੇ ਉਹ ਜਥੇ ਨੂੰ ਸਾਡੇ ਨੂੰ ਜੇਲ੍ਹ ਲੈ ਕੇ ਜਾਣ। ਅੱਜ ਦੇ ਜੇ ਸਾਨੂੰ ਜਥੇ ਨੂੰ ਜੇਲ੍ਹ ਖੜਦੇ ਆ, ਕੱਲ੍ਹ ਨਵਾਂ ਜਥਾ ਆਊਗਾ, ਪਰਸੋਂ ਨਵਾਂ ਆਊਗਾ, ਚੌਥੇ ਫੇਰ ਨਵਾਂ ਆਊ, ਲਗਾਤਾਰ ਇਹ ਜਥੇ ਸਾਡੇ ਜਾਂਦੇ ਰਹਿਣਗੇ। ਜੇ ਸਾਡੇ ਜਥੇ ਨਹੀਂ ਕਰਦੇ ਤੇ ਫੇਰ ਅਸੀਂ ਜਿਹੜਾ ਕੋਈ ਸਖਤ ਐਕਸ਼ਨ ਇੱਥੇ ਬੈਠ ਕੇ ਕਰਾਂਗੇ, ਪੰਜਾਬ ਦੀ ਜਥੇਬੰਦੀ ਨਾਲ ਫੈਸਲਾ ਕਰਕੇ।
ਹੁਸ਼ਿਆਰਪੁਰ ਤੋਂ ਦਲਜੀਤ ਅਜਨੋਹਾ ਦੀ ਰਿਪੋਰਟ, SMZ news.